ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਵਹਿੜ ਆ ਤਾਜੀ ਸੂਈ ਵੀ ਤੇ ਇੱਕ ਗੱਬਣ ਵੱਛੀ ਆ, ਦੰਦਾਂ ਚੋਂ ਖੀਰੀ ਆ। ਆਓ ਪੁੱਛ ਲੈਣੇ ਬਾਈ ਕੋਲ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਠਾਕ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜਗਰਾਜ ਸਿੰਘ ਜੀ, ਪਿੰਡ ਅਲਕਲਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ, ਨੇੜੇ ਪਿੰਡ ਦੇ?
ਮੇਰੇ ਪਿੰਡ ਭਦੌੜੀ।
ਮੋਬਾਈਲ ਨੰਬਰ ਬੋਲ ਦਿਓ।
9501417931।
ਠੀਕ ਹੈ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਵੀਰੇ।
ਕਦੋਂ ਸੂਈ ਆ ਬਈ?
ਇਹਨੂੰ ਸੂਈ ਨੂੰ 10-12 ਦਿਨ ਹੋ ਗਏ, ਕਰ ਚੱਲੀ ਜਾਂਦਾ ਜੀ। ਬੱਚਾ ਇਹਦਾ ਅੱਜ ਘੰਟਾ ਹੋ ਗਿਆ ਗੁਜ਼ਰ ਗਿਆ ਜੀ।
ਬੱਚਾ ਗੁਜ਼ਰ ਗਿਆ ਹੈ। ਕੀ ਸੀਗਾ ਬੱਚਾ ਵੈਸੇ?
ਵੱਛਾ ਸੀ ਮਗਰ ਜੀ।
ਬੱਚਾ ਸੀਗਾ, ਠੀਕ ਠਾਕ ਐਕਸਪਾਇਰ ਹੋ ਗਿਆ ਹੈ।
ਹਾਂ, ਤੇ ਉਹ ਇਹ ਚੋਣ ਨੂੰ ਕੁਛ ਨਹੀਂ ਕਹਿੰਦੀ।
ਠੀਕ ਹੈ, ਕਿੰਨਾ ਦੁੱਧ ਆ ਨੈਟ
ਹੁਣ ਇਹਦੇ 18 ਤੋਂ 19 ਲੀਟਰ ਮਿਣਤੀ ਦਾ ਦੁੱਧ ਹੋਊਗਾ ਜੀ।
ਪੰਜ ਦੋ ਡੰਗ ਚੋਲੇ?
ਚਾਰ ਡੰਗ ਚੋਲੇ ਪਾਉਂਦੇ ਅਗਲਾ ਜੀ।
ਕੱਦ ਵਿੱਡ ਫੁੱਲ ਆ, ਯਾਦ ਬਰੀਡ ਚੰਗੀ ਆ, ਫੇਸ ਬਿਊਟੀ ਕਮਾਲ ਦੀ ਆ, ਦੁੱਧ ਬਹੁਤ ਚੰਗਾ ਇਸ ਵਾਰ। ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਪਛਾਂ ਤੋਂ ਵੀ ਅਡਰ ਚੰਗਾ, ਹਜੇ ਚਵਾਈ ਚ ਪਏ ਆ 2 ਘੰਟੇ, ਉਹਦੇ ਨੂੰ ਅਡਰ ਦੀ ਕੁਆਲਿਟੀ ਨੇ ਕਮਾਲ ਦੀ ਤਿਆਰ ਕਰ ਲਈ।
ਬਾਕੀ ਦੁੱਧ ਮਿਣ ਕੇ ਦੇ ਦਾਂਗੇ ਬਈ ਆਪਾਂ।
ਠੀਕ ਆ, ਦੁੱਧ ਬਾਈ ਕਹਿੰਦਾ ਮਿਣ ਕੇ ਦੇਣਾ, ਕੰਡੇ ਵਾਲਾ ਹਾਜ਼ਰ ਆ, ਕਹਿਣ ਵਾਲੀ ਗੱਲ ਨਹੀਂ। ਤੋਰਾ ਤਾਰਾ ਬਹੁਤ ਚੰਗਾ, ਅਡਰ ਕਮਾਲ ਦਾ, ਚੰਗੀ ਆ, ਢਾਂਚਾ ਬਹੁਤ ਚੰਗਾ, ਫੁੱਲ ਕੱਦ ਫੁੱਲ।
ਬਾਕੀ ਦੁੱਧ ਇਹ ਵਧੂਗੀ ਵੀਰੇ।
ਠੀਕ ਆ, ਮੁੱਲ?
ਹਜੇ ਮੈਲਾ ਸਿੱਟੀ ਜਾਂਦੀ ਹੈ।
ਮੁੱਲ ਬਾਈ ਇਹਦਾ?
ਮੁੱਲ ਇਹਦਾ ਲੈਣ ਦੇਣ 63,000 ਰੁਪਏ ਵੀਰੇ।
ਮਾਣ ਤਾਣ ਹੋ ਜੂਗਾ?
ਹਾਂ, ਮੌਕੇ ਤੇ ਮਾੜਾ ਮੋਟਾ ਹੋ ਜਾਊਗਾ।
ਜਮਾ ਜਾਇਜ਼ ਮੁੱਲ 63,000 ਰੁਪਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ।
ਧਾਰਾਂ ਮਾਰ ਕੇ ਦਿਖਾਵਾਂਗੇ ਬਾਈ।
ਧਾਰਾਂ ਮਾਰ ਦੋ। ਚੰਗੀ ਆ, ਕੱਦ ਵਿੱਡ ਵਾਲੀ ਆ, ਥਣ ਹਵਾਨਾ ਚੰਗਾ, ਅਡਰ ਕਮਾਲ ਦਾ, ਸੋਹਣਾ ਥਣ ਲੱਗਿਆ, ਮੁੱਠੀ ਵਾਲਾ ਥਣ।
ਬੈਠ ਤਾਂ ਬਣ ਜਾਣੀ ਜਾ ਥੱਲੇ ਦੀ।
ਲੈ ਬਾਈ ਤਾਂ ਬਾਈ ਕਹਿੰਦਾ ਇਹ ਜਾ ਕੋਈ ਚੱਕਰ ਨਹੀਂ। ਚਵਾਈ ਦੇ, ਚਵਾਈ ਬੜੀ ਚੰਗੀ ਆ ਨਾ ਬਾਈ?
ਪੂਰੀ ਇੱਕ ਨੰਬਰ ਵੀਰੇ।
ਸਹੀ ਆ, ਲੈ ਇੱਕ ਨੰਬਰ ਚਵਾਈ ਆ, ਜਿਵੇਂ ਮਰਜ਼ੀ ਬਹਿ ਜਾ, ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ, ਤਾਂ ਵੀ ਕੋਈ ਚੱਕਰ ਨਹੀਂ ਗਾ।
ਉਤਰੇ।
ਚਵਾਈ ਚਵਾਈ ਫੁੱਲ ਚੰਗੀ ਆ, ਵਸਾਵ ਕਰਦੀ ਆ ਬਈ, ਕਰ ਲੈਣ। ਚਵਾਈ ਦੇਖੋ ਤੁਸੀਂ, ਚਵਾਈ ਬਹੁਤ ਚੰਗੀ ਆ।
ਇੱਕ ਨੰਬਰ ਚਵਾਈ ਹੈ ਜੀ।
ਇੱਕ ਨੰਬਰ ਚਵਾਈ।
ਨਿਆਣਾ ਪਾਲਾ ਨਾ ਪਾਲਾ, ਜਿਵੇਂ ਮਰਜ਼ੀ ਬੈਠਾ
ਠੀਕ ਆ, ਲੇਵਾ ਲੂਵਾ ਬਹੁਤ ਚੰਗਾ ਹਨਾ, ਠੰਡੀ ਠੁੰਡੀ ਲੈ ਪੂਰੀ ਆ, ਜਿਵੇਂ ਮਰਜ਼ੀ ਬਈ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਮੁੱਲ ਜਾਇਜ਼ ਆ 63,000 ਰੁਪਇਆ, ਮਾਣ ਤਾਣ ਜ਼ਰੂਰ ਹੋ ਜੂ। ਅੱਗੇ ਬਈ ਖੀਰੀ ਵੱਛੀ ਆ ਗਈ।
ਇਹ ਮੂੰਹੋਂ ਖੀਰੀ ਹੈ ਵੱਛੀ ਵੀਰੇ, ਦੰਦ ਦਿਖਾ ਦਿੰਦੇ ਆ ਜੀ।
ਦੰਦ ਦਿਖਾ ਦੇ।
ਰਿਕਾਰਡ ਆ ਸਾਰਾ ਆਪਣੇ ਕੋਲ।
ਦੰਦੋਂ ਖੀਰੀ ਆ, ਰਿਕਾਰਡ ਬਾਈ ਕੋਲੇ ਸਾਰਾ ਇਹਦਾ। ਕੀ ਰਿਕਾਰਡ ਹੈ ਮਾਂ ਦੁੱਧ ਦਾ? ਠੀਕ ਆ ਬਾਈ, ਓਕੇ, ਦੰਦੋਂ ਖੀਰੀ।
ਇਹ 28-29 ਕਿਲੋ ਦੁੱਧ ਤੇ ਚੱਲਦੀ ਸੀ ਮਾਂ ਦੀ, ਪਹਿਲੇ ਸੂਏ ਸੂਈ ਸੀ।
ਠੀਕ ਆ।
ਤੇ ਬਾਕੀ ਦਾ ਰਿਕਾਰਡ ਨਾਲ 40 120 ਦੀ ਡੈਨਮਾਰਕ ਦੀ ਦੀ ਇਹ।
ਓਕੇ।
ਤੇ ਟਰੰਪ ਦਾ ਸੀਮਨ ਇਹਦੇ ਲੱਗਿਆ ਵਾ ਸੈਕਸਡ।
ਜਿਹੜੇ ਤੋਂ ਗੱਭਣ?
ਹਾਂ।
ਠੀਕ ਆ, ਖੋਲੋ ਬਾਈ, ਤੋਰ ਕੇ ਦਿਖਾ ਦੇ। ਫੇਸ ਬਹੁਤ ਚੰਗਾ, ਬੋਦੀ ਚੰਗੀ ਆ, ਦੰਦੋਂ ਖੀਰੀ ਆ, ਕੱਦ ਫੁੱਲ ਚੰਗਾ, ਪ੍ਰਿੰਟ ਪ੍ਰੁੰਟ ਬਹੁਤ ਚੰਗਾ। ਬਾਕੀ ਤੋਰਾ ਵਗੈਰਾ ਚੈੱਕ ਕਰਵਾਉਨੇ। ਚੰਗੀ ਆ।
ਫਾਰਮ ਦੀ ਵੱਛੀ ਬਈ, ਖੁੱਲੀ ਫਿਰਦੀ ਆਈ ਆ।
ਓਕੇ।
ਫਾਰਮ ਦੀ ਵੱਛੀ ਆ ਬਾਈ ਕਹਿੰਦਾ ਖੁੱਲੀ ਫਿਰਦੀ ਆ ਯਾਰ। ਤੋਰਾ ਦੇਖੋ ਬਾਈ, ਕੱਦ ਵੱਡ ਫੁੱਲ ਆ, ਪ੍ਰਿੰਟ ਫਰੰਟ।
ਤਾਂ ਇਹ ਥੋੜਾ ਜਿਹਾ ਖਿੱਚ ਧੂਈ ਵੱਧ ਕਰਦੀ ਆ।
ਸਹੀ ਗੱਲ ਆ। ਕੀ ਮੁੱਲ ਆ ਵੀਰੇ ਇਹਦਾ?
ਇਹਦਾ ਲੈਣ ਦੇਣ 55,000 ਰੁਪਏ ਵੀਰੇ।
ਮਾਨਤਾਨ ਹੋ ਜੂ ਬਾਈ?
ਹਾਂ, ਮਾੜਾ ਮੋਟਾ ਮੌਕੇ ਤੇ ਕਰ ਦਾਂਗੇ।
55,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਤੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਬੋਦੀ ਬਾਦੀ ਚੰਗੀ ਆ, ਪ੍ਰਿੰਟ ਚੰਗਾ, ਰਾਜੀ ਆ, ਚੰਗੀ ਆ, ਕੱਦ ਵੱਡ ਵਾਲੀ ਆ। ਚੈੱਕ ਕਰਵਾਈ ਵੀ ਆਣਾ ਬਾਈ?
ਹਾਂ ਵੀਰੇ, ਆਪਣੀ ਕਰਵਾਈ ਅਗਲਾ ਕਰਵਾ ਕੇ ਲਿਜਾ ਸਕਦਾ।
ਹਾਂ ਠੀਕ ਆ ਬਾਈ। ਤੋਰਾ ਤਾਰਾ ਵੀ ਚੰਗਾ, ਝੋਲੀ ਬੜੀ ਕਮਾਲ ਦੀ ਆ, ਕੱਲਾ ਕੱਲਾ ਥਣ ਲੈ ਬਾਈ। ਪੂਰੀ ਵਿੱਥੀ ਤੇ ਥਣ, ਤੋਰਾ ਤਾਰਾ ਬਲ ਬੁਲ ਬਹੁਤ ਪਏ ਨੇ। ਮੁੱਲ ਵੀ ਜਾਇਜ਼ ਆ, ਮਾਨ ਤਾਨ ਜ਼ਰੂਰ ਹੋ ਜਾਊਗਾ। ਨਗ ਭਰਾ ਕੋਲੇ ਸੀਗੇ ਦੋ ਬਾਈ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।